ਸਾਈਬਰ ਠੱਗਿਆ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਲੇਕਿਨ ਅੱਜ ਦਾ ਮਾਮਲਾ ਕੁਝ ਵੱਖਰਾ ਹੈ ਕਿਉਂਕਿ ਇਹਦੇ ਵਿੱਚ ਨਾ ਕੋਈ OTP ਹੈ ਨਾ ਕੋਈ ਲਿੰਕ ਆਇਆ ਹੈ ਸਾਈਬਰ ਠੱਗਾ ਵੱਲੋਂ SIM ਬਲੌਕ ਕਰਵਾ ਕੇ ਠੱਗੀ ਮਾਰੀ ਗਈ ਹੈ ਬੈਂਕ ਅਮਪਲੋਈ ਰਿਟਾਇਰਡ ਬੈਂਕ ਅਮਪਲੋਈ ਨਾਲੇ ਠੱਗੀ ਹੋਈ ਹੈ ਹੀਰਾ ਲਾਲ अरोड़ा ਜੀ ਸਾਡੇ ਨਾਲ ਮੌਜੂਦ ਨੇ ਇਹਨਾਂ ਨਾਲ ਗੱਲਬਾਤ ਕਰਦੇ ਆਂ ਜਾਣਦੇ ਆਂ ਕੀ ਹੈ ਪੂਰਾ ਮਾਮਲਾ ਦੱਸੋ ਜੀ ਕੀ ਹੈ ਪੂਰਾ ਮਾਮਲਾ ਕਿੱਦਾਂ ਇਹ ਹੋਇਆ ਦੇਖੋ ਇਹ 31 ਤਰੀਕ ਨੂੰ ਮੇਰੀ SIM ਬੰਦ ਹੋ ਗਈ ਆ 31 ਜੁਲਾਈ ਨੂੰ ਉਸ ਤੋਂ ਬਾਅਦ ਮੈਂ SIM ਏ ਨੂੰ ਨੂੰ ਪਤਾ ਨਹੀਂ ਲੱਗਾ ਕਿ ਉਹ ਬੰਦ ਹੋਈ ਜਾਂ ਮੈਂ ਇਨਕੁਆਰੀ ਕਰਦਾ ਰਿਹਾ ਜਾਂ ਮੈਂ ਸੈਟਿੰਗ ਤੇ ਜਾ ਕੇ ਦੇਖਦਾ ਰਿਹਾ ਵੀ ਮੇਰੀ SIM ਕਿਉਂ ਬੰਦ ਹੋਈ ਹੈ ਇਹ ਉਹ ਤੋਂ ਪਤਾ ਮੈਨੂੰ ਪਤਾ ਨਹੀਂ ਲੱਗਾ ਮੈਂ ਇਨਕੁਆਰੀ ਕੀਤੀ ਹੈ ਫਿਰ Airtel ਲੋ ਪਹਿਲੀ ਤਰੀਕ 2 ਤਰੀਕ ਨੂੰ ਮੈਂ ਇਹ ਪਹਿਲੀ ਤਰੀਕ ਨੂੰ ਮੇਰੀ ਸਿਮ ਪੂਰੀ ਤਰ੍ਹਾਂ ਬੰਦ ਰਹੀ ਆ 2 ਤਰੀਕ ਨੂੰ 2 ਅਗਸਤ ਨੂੰ ਮੈਂ Airtel ਆਫਿਸ ਗਿਆ ਮੈਂ ਪਤਾ ਕੀਤਾ ਵਾ ਕਿ ਮੇਰੀ ਸਿਮ ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ ਉਹਨਾਂ ਨੇ ਕਿਹਾ ਜੀ ਤੁਹਾਡੀ ਸਿਮ ਜਿਹੜੀ ਆ ਉਹ ਬੰਦ ਹੋ ਚੁੱਕੀ ਆ ਫਿਰ ਮੈਂ ਇਹਨਾਂ ਨੂੰ ਜੇ ਚਾਲੂ ਕਰਵਾਣੀ ਆ ਤੁਸੀਂ ਤੇ ਤੁਹਾਨੂੰ ਅੱਧੇ ਘੰਟੇ ਤੱਕ ਚਾਲੂ ਹੋ ਜਾਏਗੀ ਤੁਸੀਂ ਰਿਕਵੈਸਟ ਦੇ ਦਿਓ ਆਧਾਰ ਕਾਰਡ ਲਿਆਓ ਤੇ ਤੁਹਾਡੀ ਸਿਮ ਜਿਹੜੀ ਆ ਉਹ ਅਸੀਂ ਚਾਲੂ ਕਰ ਦਿਆਂਗੇ ਨਵਾਂ ਉਹ ਤੋਂ ਬਾਅਦ ਮੈਂ ਕਿ ਇਹ ਡੀਟੇਲਰ ਕੋਲ ਗਿਆ ਵਾਂ ਜਿਹੜੇ ਸਿਮਾਂ ਵੇਚਦੇ ਆ ਉਹਨਾਂ ਨੇ ਮੇਰੀ SIM ਜਿਹੜੀ ਮੈਨੂੰ ਨਵੀਂ ਦਿੱਤੀ ਆ ਤੇ ਮੇਰੀ SIM ਅੱਧੇ ਘੰਟੇ ਬਾਅਦ ਚਾਲੂ ਹੋ ਗਈ ਆ ਉਸ ਤੋਂ ਬਾਅਦ ਮੈਂ 3 ਤਰੀਕ ਨੂੰ ਆਪਰੀ ਐਪ ਡਾਊਨਲੋਡ ਕੀਤੀ ਆ ਜਿਹਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਮੇਰੇ ਦੋ ਅਕਾਊਂਟਾਂ 'ਚੋਂ ਪਹਿਲੇ ਜਿਹੜੇ ਆ ਉਹ ਉਡ ਗਏ ਇੱਕ ਸੇਵਿੰਗ ਅਕਾਊਂਟ ਸੀ ਮੇਰਾ ਪੈਨਸ਼ਨ ਅਕਾਊਂਟ ਜਿਹਦੇ 'ਚ ਮੇਰੀ ਪੈਨਸ਼ਨ ਆਉਂਦੀ ਸੀ ਐਜਟੀ ਪੈਨਸ਼ਨ 31 ਤਰੀਕ ਨੂੰ ਕ੍ਰੈਡਿਟ ਹੋਈ ਸੀ ਉਹ ਪੈਸੇ ਉਧੇ ਪੈਨਸ਼ਨ ਦੇ ਪੇਦੇ ਸੀ ਉਹ ਪੈਸੇ ਸਾਰੇ ਜਿਹੜੇ ਜ਼ੀਰੋ ਬੈਲੈਂਸ ਹੋ ਗਿਆ ਇੱਕ ਮੇਰੇ ਲਿਮਿਟ ਸੀਗੀ 10 ਲੱਖ ਦੀ OD ਲਿਮਿਟ ਜਿਹੜੀ ਕਿ ਉਹ 10 ਲੱਖ ਦੇ 10 ਲੱਖ ਪੂਰਾ ਦਾ ਪੂਰਾ ਜਣਾ ਵਾ ਉਹ ਚਾਰ ट्रांजੈਕਸ਼ਨਾਂ 4 ਲੱਖ 3 ਲੱਖ 2 ਲੱਖ ਤੇ 1 ਲੱਖ ਦੇ ਨਾਲ ਸਾਰੇ ਪੈਸੇ ਜਿਹੜੇ ਆ ਉਹ ਵੀ ਸਾਈਬਰ ਠੱਗੀ ਦਾ ਨਿਸ਼ਕਾਰ ਹੋਇਆ ਸਾਈਬਰ ਠੱਗਾ ਨੇ ਉਹ ਵੀ ਪੈਸੇ ਜਿਹੜੇ ਆ ਸਾਰੇ ਕਢਵਾ ਲਿੱਤੇ ਜਾਏ ਜਿਹੜੇ ਕਿ ਡਿਫਰੈਂਟ ਡਿਫਰੈਂਟ ਬੈਂਕਾਂ ਦੇ ਵਿੱਚ ਕੁਝ ਕਲਕੱਤੇ ਦੇ ਬੈਂਕਾਂ ਔਰ ਕੁਝ IDBI ਬੈਂਕ ਜਿਹੜਾ ਵਾ ਉਹ ਮੱਧ ਪ੍ਰਦੇਸ਼ ਦਾ ਵਾ ਜਿੱਥੇ ਮੇਰੇ ਪੈਸੇ ਗਏ ਆ ਔਰ ਇਹਦੇ ਤੇ ਮੈਂ ਇਹ ਮੰਗ ਕਰਦਾ ਵਾਂ ਕਿ ਮੈਨੂੰ ਮੇਰੀ ਐਫ ਆਈ ਆਰ ਲਾਚ ਕਰਕੇ ਇਹ ਇਨਕੁਆਰੀ ਕੀਤੀ ਜਾਏ ਕਿ ਮੇਰੇ ਪੈਸੇ ਜਿਹੜੇ ਆ ਉਹ ਕਿਉਂ ਗਏ ਕਿੱਥੇ ਗਏ ਔਰ ਮੇਰੇ ਮੇਰੀ ਜਿਹੜੀ ਸਿਮ ਆ ਉਹ ਕਿੱਦਾਂ ਬੰਦ ਹੋਈ ਔਰ ਬੈਂਕ ਨੇ ਵੀ ਮੈਨੂੰ ਬਗੈਰ ਕਿਸੇ ਓਟੀਪੀ ਤੋਂ ਕੋਈ ਮੈਸੇਜ ਨਹੀਂ ਕੋਈ ਓਟੀਪੀ ਨਹੀਂ ਬੈਂਕ ਨੇ ਵੀ ਕਿਆ ਸੇ ਕਿੱਦਾਂ ਮੇਰੇ ਡੈਬਿਟ ਕਰਵਾ ਦਿੱਤੇ ਜਾਇ Airtel ਕੰਪਨੀ ਦਾ ਕੀ ਹੱਥ ਆ ਮੇਰੀ SIM ਬੰਦ ਕਰਵਾਉਂਦਾ ਤਾਂ ਕਿ ਇਹ ਸਾਈਬਰ ਠੱਗੀਆਂ ਠੱਗਾਂ ਦੇ ਨਾਲ ਮਿਲ ਕੇ ਇਹ ਪੈਸੇ ਜਿਹੜੇ ਆ ਉਹ ਬੈਂਕਿੰਗ ਅਪਲਾਈ ਦੇ ਨਾਲ ਬੈਂਕਿੰਗ ਅਪਲਾਈ ਦੇ ਪੈਸੇ ਜਿਹੜੇ ਆ ਉਹ ਜਾ ਰਹੇ ਆ 11 ਲੱਖ ਰੁਪਏ ਦੇ ਕਰੀਬ ਠੱਗੀ ਹੈ ਬੈਂਕ ਅਮਪਲਾਈ ਰਹੇ ਤੁਸੀਂ کافی ਦਿਨ ਬੈਂਕ ਚ ਕੰਮ ਕੀਤਾ ਲੱਗਦਾ ਹੈ ਕਿ ਬੈਂਕ ਚ ਪੈਸੇ ਸੇਫ ਨਹੀਂ ਹੈਗੇ ਲੋਕਾਂ ਦੇ ਬਿਲਕੁਲ ਜੀ ਇਹ ਜੋ ਕੁਝ ਮੇਰੇ ਨਾਲ ਹੋਇਆ ਉਹਦੇ ਮੁਤਾਬਕ ਤੇ ਮੈਂ ਇਹ ਸਮਝਦਾ ਹਾਂ ਕਿ ਰਿਟਾਇਰਡ ਅਮਪਲਾਈ ਦੇ ਜਿਹੜੇ ਬੈਂਕਾਂ ਚ ਕਿ ਰਿਟਾਇਰਡ ਕਿ ਕਿਹੇ ਵੀ ਅਮਪਲਾਈ ਦੇ ਜਾਂ ਕਿਹੇ ਵੀ ਕਸਟਮਰ ਦੇ ਪੈਸੇ ਜਿਹੜੇ ਆ ਉਹ ਸੇਵ ਨਹੀਂ ਹੈਗੇ ਕਿ ਇਹ ਠੱਗੀ ਜਿਹੜੀ ਮੇਰੇ ਨਾਲ ਹੋਈ ਆ ਉਹ ਹੋਰ ਵੀ ਠੱਗੀ ਕਈਆਂ ਨਾਲ ਹੋਈ ਆ ਜਿੰਦੇ ਕਿ ਮੈਨੂੰ ਐਗਜ਼ਾਮਪਲ ਆ ਮੇਰੇ ਕੋਲ ਅੱਜ ਆ ਗਿਆ ਵਾ ਤੋ ਹੋ ਸਕਦਾ ਕਿ ਆਮ ਆਧੀਆਂ ਨਾਲ ਹੋਰ ਵੀ ਹੋ ਸਕਦੀਆਂ ਵਾ ਜੇ ਇਹਨੂੰ ਬੈਂਕ ਪੂਰੀ ਤਰ੍ਹਾਂ ਪੂਰੀ ਐਕਟਿਵ ਨਹੀਂ ਹੁੰਦਾ ਜਾਂ ਇਹ ਠੱਗੀਆਂ ਨੂੰ ਨਹੀਂ ਰੋਕ ਪੰਦਾ ਆਉਣ ਵਾਲੇ ਟਾਈਮ ਦੇ ਵਿੱਚ ਐਦਾਂ ਲੱਗਦਾ ਵਾ ਕਿ ਬਹੁਤ ਜ਼ਿਆਦਾ ਭਾਰੀ ਠੱਗੀ ਹੋਰ ਦੇ ਖਤਰੇ ਹੈਗੇ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਥੋੜੇ ਦਿਨ ਹੋਏ ਐ ਇਹ ਖੰਨਾ ਦਾ ਸ਼ਾਇਦ ਉਹ ਵੀ ਬੈਂਕਿੰਗ এমਪਲਾਈ ਪੀਐਨਬੀ ਦੇ ਅਧਿਕਾਰੀ ਸੀ ਉਹਨਾਂ ਨਾਲ ਵੀ ਇਦਾਂ ਦੀ ਠੱਗੀ ਹੋਈ ਹੈ ਲੱਗਦਾ ਹੈ ਕਿ ਇਹ ਕੋਈ ਗਰੋਹ ਹੋ ਸਕਦਾ ਜਿਹੜਾ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਬਿਲਕੁਲ ਜੀ ਇਹ ਕੋਈ ਗਰੋਹ ਤੇ ਹੈਗਾ ਹੀ ਹੈ ਜਿਹੜੇ ਕਿ ਇੰਨੇ ਵੱਡੇ ਲੈਵਲ ਤੇ ਬੈਂਕ ਰਿਟਾਇਰਡ ਬੈਂਕਿੰਗ এমਪਲਾਈ ਦੇ ਨਾਲ ਠੱਗੀ ਕਰ ਰਿਹਾ ਵਾ ਉਹਨਾਂ ਨੂੰ ਇਹ ਦੇਸ਼ਾ ਵਾ ਕਿ ਰਿਟਾਇਰਡ ਬੈਂਕ এমਪਲਾਈ ਕੋਲ ਆਪਣੇ ਫੰਡ ਰਿਟਾਇਰਮੈਂਟ ਫੰਡ ਜਿਹੜੇ ਆ ਉਹ ਹੁੰਦੇ ਆ ਜਿਹੜੇ ਕਿ ਉਹਨਾਂ ਨੇ ਆਪਣੇ ਬੁਢਾਪੇ ਲਈ ਰੱਖੇ ਹੁੰਦੇ ਆ ਉਹ ਪੈਸੇ ਉਹ ਬਗੈਰ ਕਿਸੇ ਹੈਜੀਟੇਸ਼ਨ ਤੋਂ ਪੈਸੇ ਵੀ ਡਰਾ ਕਰ ਲੈਂਦੇ ਆ ਤਾਂਕਿ ਜਿਹੜੇ ਜਿੰਨਾ ਦੇ ਪੈਸੇ ਜਾਂਦੇ ਆ ਉਹ ਦਰਦ-ਦਰ ਦੀ ਠੋਕਰਾ ਖਾਂਦੇ ਨੇ ਟੈਕਨੋਲੋਜੀ ਬਹੁਤ ਅੱਗੇ ਵੱਧ ਚੁੱਕੀ ਹੈ ਕਿਸੇ ਦਾ ਪੈਸਾ ਕੋਈ ਲੈ ਕੇ ਜਾਂਦਾ ਇੱਕ ਬੈਂਕ ਅਧਿਕਾਰੀ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਕੀ ਹੋਣਾ ਚਾਹੀਦਾ ਇਹਦੇ ਵਿੱਚ ਮੈਂ ਤਾਂ ਇਹੋ ਹੀ ਰਿਕਵੈਸਟ ਕਰਾਂਗਾ ਕਿ ਪੈਸਾ ਉਹ ਬੰਦਾ ਕਿੱਥੇ ਰੱਖੇਗਾ ਕੋਈ ਵੀ ਪੈਸਾ ਐਕਚੁਅਲੀ ਜਾਣਾ ਦੇਖਣਾ ਤਾਂ ਬੈਂਕਾਂ ਕੀ ਆ ਬੈਂਕਾਂ 'ਚ ਜੋ ਲੱਗਦਾ ਪਿਆ ਕਿ ਅੱਜਕੱਲ ਫੰਡ ਜਿਹੜੇ ਆ ਉਹ ਬੈਂਕਾਂ 'ਚ ਵੀ ਸੇਵ ਨਹੀਂ ਹੈਗੇ ਤੇ ਐ ਹੋਈ ਜਾ ਬੈਂਕ ਜਿਹੜੀ ਟੈਕਨੋਲੋਜੀ ਆ ਇਹ ਜਿਹੜੀ ਅੱਜਕੱਲ ਇੰਨੀ ਐਡਵਾਂਸ ਟੈਕਨੋਲੋਜੀ ਐਡਵਾਂਸ ਹੋ ਚੁੱਕੀ ਆ ਇਹ ਟੈਕਨੋਲੋਜੀ ਨੂੰ ਨਾ ਅਪਣਾਣ ਟੈਕਨੋਲੋਜੀ ਦੇ ਵਿੱਚ ਜਿਆਦਾ ਨਾ ਇੰਟਰਸਟ ਕਰਨ ਇੰਟਰਸਟ ਲੈਣ ਔਰ ਜੋ ਕੁਛ ਉਹ ਪੁਰਾਣਾ ਸਿਸਟਮ ਜਿਹੜਾ ਵਾ ਥਰੂ ਚੈੱਕ ਪੇਮੈਂਟ ਲੈ ਕੇ ਤੇ ਆਪਣੇ ਆਪ ਨੂੰ ਸੇਵ ਕਰ ਸਕਦੇ ਆ ਤੋ ਅੱਡੇ ਵਾਸਤੇ ਕਿਹੜੇ ਕਿਹੜੇ ਖਾਤੇ ਚ ਗਏ ਆ ਕਿਹੜੇ ਕਿਹੜੇ ਮਤਲਬ ਆਊਟ ਆਫ ਸਟੇਟ ਗਏ ਆ ਜਾਂ ਸਟੇਟ 'ਚ ਹੀ ਰਹੇ ਨੇ ਮੇਰੇ ਦੇ ਪੈਸੇ ਜਿਹੜੇ ਗਏ ਆ ਉਹ ਸਾਰੇ ਆਊਟ ਆਫ ਸਟੇਟ ਗਏ ਆ ਜਿਨ੍ਹਾਂ ਦੇ ਵਿੱਚੋਂ 10 ਲੱਖ 10 ਲੱਖ ਰੁਪਇਆ ਕੈਨਰਾ ਬੈਂਕ ਜੁਨੀਅਨ ਬੈਂਕ ਆਈਡੀ ਬੀਆਈ ਬੈਂਕ ਕੋਲਕੱਤਾ ਬ੍ਰਾਂਚ ਔਰ ਆਈਡੀ ਬੀਆਈ ਬੈਂਕ ਜਿਹੜਾ ਵਾ ਉਹ ਦਮੋ ਐਮ ਪੀ ਦੇ ਵਿੱਚ ਇਹਨਾਂ ਬੈਂਕਾਂ 'ਚ ਗਏ ਆ ਬੈਂਕ ਚ ਆਏ ਤਾਂ ਟ੍ਰੇਸ ਕਰ ਸਕਦਾ ਹੈ ਖਾਤੇ ਤੇ ਟ੍ਰੇਸ ਕੀਤੇ ਜਾ ਸਕਦਾ ਹੈ ਜਿਨ੍ਹਾਂ ਜਿਨ੍ਹਾਂ ਬੈਂਕਾਂ ਜਿਹੜਾ ਟ੍ਰਾਂਸਫਰ ਹੋਏ ਹੈ ਬੈਂਕ ਨੇ ਅਕਾਊਂਟ ਟ੍ਰਾਂਸਫਰ ਟ੍ਰੇਸ ਅਸੀਂ ਆਪਣੇ ਲੈਵਲ ਤੇ ਖੁਦ ਇਨ ਨੈੱਟ ਤੋਂ ਟ੍ਰੇਸ ਕਰ ਲਏ ਸੀਗੇ ਬੈਂਕ ਨੇ ਵੀ ਟ੍ਰੇਸ ਕੀਤੇ ਆ ਬੈਂਕ ਨੇ ਈਮੇਲ ਅਸੀਂ ਬੈਂਕ ਨੂੰ ਈਮੇਲ ਕਰ ਦਿੱਤੀ ਆਸੀਂ ਪੀ ਐਮਓ ਆਫਿਸ ਫਾਈਨੈਂਸ ਡਿਪਾਰਟਮੈਂਟ ਤੇ ਨੋਡਲ ਅਫੀਸਰ ਸਰਕਲ ਆਫਿਸ ਬਹੁਤ ਸਾਰੇ ਬੈਂਕਾਂ ਬਹੁਤ ਸਾਰੇ ਦਫ਼ਤਰਾਂ ਨੂੰ ਆਪਾਂ ਮੇਲ ਕਰ ਦਿੱਤੀ ਅਸੀਂ ਕਿ ਮੇਰੇ ਨਾਲ ਠੱਗੀ ਹੋਈ ਆ ਜਿਹਦੀ ਇਨਕੁਆਇਰੀ ਜਿਹੜੀ ਆ ਉਹ ਕਰਨ ਹੁਣ ਤੁਹਾਡੀ ਕੀ ਮੰਗ ਹੈ ਮੇਰੀ ਮੰਗ ਤੇ ਸਰ ਐਫ ਆਈ ਆਰ ਦਰਜ ਕਰਨ ਦੀ ਆ ਮੈਂ ਮੇਰੀ ਮੰਗ ਇਹੋਈ ਆ ਕਿ ਸਾਈਬਰ ਕ੍ਰਾਈਮ ਵਾਲੇ ਪੁਲਿਸ ਮੇਰੀ ਐਫ ਆਈ ਆਰ ਨੂੰ ਲੋਜ ਕਰ ਲੈਣ ਲਾਜ ਕਰਕੇ ਤੇ ਇਨਕੁਆਇਰੀ ਕਰਨ Airtel ਦੀ ਇਨਕੁਆਇਰੀ ਕਰੇ ਔਰ ਬੈਂਕ ਕੋਲੋਂ ਵੀ ਇਨਕੁਆਇਰ ਪੂਰੀ ਤਰ੍ਹਾਂ ਕਰਨ ਕਿ ਇਹ ਫੰਡ ਜਿਹੜੇ ਆ ਇਹਨਾਂ ਨੂੰ ਰੀਕਾਲ ਕਰੋ ਬੈਂਕ ਨੂੰ ਇਹ ਫੰਡ ਜਿਹੜੇ ਵਾਪਸ ਮੰਗਵਾਓ ਜਿੱਥੇ ਵੀ ਗਏ ਆ ਕਿਉਂਕਿ ਬੈਂਕ ਕੋਲ ਵੀ ਟੈਕਨੋਲੋਜੀ ਆ ਔਰ ਸਾਈਬਰ ਕਰਾਈਮ ਡਿਪਾਰਟਮੈਂਟ ਕੋਲ ਵੀ ਟੈਕਨੋਲੋਜੀ ਬਹੁਤ ਐਡਵਾਂਸ ਆ ਇਸ ਕਰਕੇ ਮੈਂ ਉਹਨਾਂ ਨੂੰ ਇਹ ਰਿਕਵੈਸਟ ਕਰਾਂਗਾ ਕਿ Airtel ਕੰਪਨੀ ਔਰ ਬੈਂਕਾਂ ਦੀ ਇਨਕੁਆਇਰੀ ਕਰਵਾ ਕੇ ਮੇਰੇ ਫੰਡ ਜਿਹੜੇ ਆ ਉਹ ਵਾਪਸ ਮਿਲਣੇ ਚਾਹੀਦੇ ਨੇ ਬਿਲਕੁਲ ਜੀ ਵੱਖਰੀ ਤਰ੍ਹਾਂ ਦਾ ਮਾਮਲਾ ਹੈ ਸਿਮ ਬਲੌਕ ਕਰਵਾ ਕੇ ਠੱਗੀ ਮਾਰੀ ਗਈ ਹੈ ਕੋਈ OTP ਨਹੀਂ ਕੋਈ ਲਿੰਕ ਨਹੀਂ ਭੇਜਿਆ ਗਿਆ ਤੇ ਹੀਰਾ ਲਾਲ ਜੀ ਮੰਗ ਕਰ ਰਹੇ ਆ ਕਿ ਇਹਦੀ FIR ਦਰਜ ਕੀਤੀ ਜਾਏ ਤੇ ਇਹਨਾਂ ਦੇ ਪੈਸੇ ਵਾਪਸ ਕਰਵਾਏ ਜਾਏ ਗੁਰਦਾਸਪੁਰ ਤੋਂ ਰੋਹਿਤ ਗੁਪਤਾ